ਲੱਗੇ ਨੇ, ਕਿੰਨੇ ਲੱਗੇ ਪਏ ਨੇ।
ਅਮਰੂਦ ਲਵੇ ਲਾਉਣੇ, ਮੈਂ ਦੇਖ ਰਿਹਾ ਬੱਗਾ ਕਿਤੇ ਨਹੀਂ ਹੈਗਾ।
ਅੱਛਾ।
ਤੂੰ ਚੜ੍ਹ, ਆਪਾਂ ਬੋਰੀ ਭਰ ਕੇ ਚਲਾਂਗੇ।
ਤਾਂ ਮੈਂ ਐਂ ਕਰਦਾਗਾ, ਆਪਾਂ ਦੋ ਦੋ ਅਮਰੂਦ ਆਪਣੇ ਖਾਣ ਜੋਗੇ ਤੋੜ ਲੈਣੇ ਆਂਗੇ।
ਹਾਂ।
ਪਰ ਸੜੇ ਬੰਦੇ, ਆਪਾਂ ਨੂੰ ਬੋਰੀ ਭਰਨ ਦੀ ਕੀ ਲੋੜ ਹੈਗੀ?
ਓਏ, ਸੜੇ ਦਾ ਕਬੀਲਦਾਰੀ ਬੀਹੀ ਵਿਹੜੇ 'ਚ ਬਾਹਲੀ ਜ਼ਿਆਦੇ ਹੁੰਦੀ ਆ, ਕੋਈ ਜਵਾਕ ਆਖੂ ਚਾਚਾ ਆਊ, ਕੋਈ ਕਹੂ ਤਾਇਆ ਆਊਗਾ।
ਹਾਂ।
ਤੂੰ ਚੜ੍ਹ ਅਮਰੂਦ ਤੇ, ਬੋਰੀ ਭਰਾਂਗੇ।
ਚੱਲ ਮੈਂ ਚੜ੍ਹਦਾ ਫਿਰ, ਉਹ ਨਾ ਛਿੱਤਰ ਪਵਾ ਦੀਂ ਕਦੇ ਮੇਰੇ।
ਨਾ, ਨਾ, ਕੋਈ ਛਿੱਤਰ ਨਹੀਂ ਪੈਂਦੇ, ਬੋਰੀ ਭਰਾਂਗੇ।
ਦੇਖ ਲਾ, ਕਦੇ ਆ ਗਿਆ, ਗਾਲਾਂ ਕੱਢੂਗਾ ਉਹ।
ਨਹੀਂ, ਨਹੀਂ, ਨਹੀਂ। ਨਹੀਂ, ਤੂੰ ਬੋਰੀ ਭਰ ਲੈ।
ਬੋਰੀ ਤਾਂ ਭਰ ਲੈਂਦੇ ਆਂਗੇ। ਲੈ ਫਿਰ ਬੋਰੀ ਕਰ ਆ ਗਿਆ ਇੱਕ ਬੂਤ। ਅੱਧਾ ਬੂਤ ਮੈਂ ਬੋਰੀ ਲਾ ਕੇ ਰੱਖੀਂ।
ਨਾਲ ਹੀ ਨਾਲ ਸਿੱਟੀ ਚੱਲ।
ਛੱਡਦਾ ਬੂਤ, ਨਿਗਾਹ ਰੱਖੀਂ ਉੱਧਰ, ਕਿਤੇ ਬੱਗਾ ਵੀ ਨਾ ਛਿੱਤਰ ਪੈ ਜਾਣ ਆਪਣੇ। ਕੀ ਹੋ ਗਿਆ ਚਾਚਾ?
ਮੈਂ ਕਿਹਾ ਦੇਖੀ ਜਾਊਗਾ ਤਾਂ ਆਪਣੇ ਛਿੱਤਰ ਪਵਾਊ ਤਾਂ।
ਬੱਗਾ ਕਿੱਧਰ ਭੱਗ ਗਿਆ? ਓ ਚਾਚਾ।
ਕਿਹੜਾ ਹੈ?
ਚਾਚਾ, ਬੋਰੀ ਭਰ ਗਈ?
ਆ ਜਾ ਪੁੱਤ, ਥੱਲੇ ਹੀ ਭਰ ਲਾਂਗੇ, ਆ ਜਾ। ਆ ਜਾ, ਬਹੁਤ ਹੋ ਗਏ, ਕੋਈ ਨਾ, ਨੂਣ ਲਵਾਉਣਾ ਮੈਂ।
ਆਉਣਾ ਤਾਂ ਥੱਲੇ।
ਆ ਜਾ, ਆ ਜਾ।
ਆਉਣਾ, ਆਉਣਾ। ਉਤਰੇ ਨਾ ਤਾਰ ਤਾਂ ਚਾਚਾ।
ਆ ਜਾ, ਤੈਨੂੰ ਤਾਰ ਤਾਂ ਮੈਂ ਗੋਦੀ ਚੱਕ ਕੇ ਤਾਰੂੰ ਤੈਨੂੰ। ਆ ਜਾ, ਲਾ ਕੇ ਦਿੰਦਾ ਨੂਣ ਮੈਂ।
ਆ ਗਿਆ। ਉਹ ਤੂੰ ਆ ਬੱਗੇ?
ਮੈਂ ਹੀ ਆ, ਖੜ ਜਾ ਤੂੰ। ਨਾ ਮੇਰੇ ਸਾਲਿਆ, ਸਾਨੂੰ ਭੈਣਾ ਲੋਕ ਕਹੀ ਜਾਂਦੇ ਨੇ ਬਾਂਦਰ ਖਾ ਜਾਂਦੇ ਨੇ। ਇੱਥੇ ਖੜ ਤੂੰ।
ਚਾਚਾ, ਖੜ, ਖੜ। ਆ ਗਿਆ ਤੂੰ ਮੈਨੂੰ।
ਲੋਕ ਕਹਿੰਦੇ ਬਾਂਦਰ ਖਾ ਜਾਂਦੇ, ਸਾਨੂੰ ਐ ਪਤਾ ਨਹੀਂ ਵੀ ਇਹ ਦੋ ਲੱਤਾਂ ਵਾਲੇ ਬਾਂਦਰ ਆਉਂਦੇ ਨੇ ਇੱਥੇ।
ਉਹ ਚਾਚਾ ਮਰਵਾ ਗਿਆ ਮੈਨੂੰ।
ਮੈਂ ਚਾਚਾ ਕਾ ਮਰਵਾ ਗਿਆ, ਇੱਧਰ ਮਗਰ ਹੋ। ਅੱਜ ਮੈਂ ਸਾਨੂੰ ਨੂਣ ਲਾ ਲਾ ਖਵਾਊਂ ਤੈਨੂੰ, ਕੋਈ ਨਾ।
ਚਾਚੇ ਨੂੰ ਕਿਹਾ ਸੀ।
ਆਈ ਖੜ ਜਾ, ਨਾਲ ਰੱਖ ਕੇ ਬੰਨ੍ਹ ਤਾਂ ਹੁਣ।
ਬਾਈ ਬਾਈ ਅੱਜ ਨਾ ਛੱਡ ਦੇ ਮੈਨੂੰ, ਅੱਗੇ ਤੇ ਨਹੀਂ ਹੁੰਦਾ ਹੈਗਾ, ਚਾਚੇ ਨੇ ਮਰਵਾਤਾ।
ਸਾਨੂੰ ਲੋਕ ਕਹੀ ਜਾਂਦੇ ਨੇ ਬਾਂਦਰ ਖਾ ਜਾਂਦੇ ਤੁਹਾਡੇ ਅਮਰੂਦ, ਐ ਨਹੀਂ ਪਤਾ ਦੋ ਲੱਤਾਂ ਵਾਲੇ ਬਾਂਦਰ ਤੁਰੇ
ਉਹ ਨਹੀਂ ਆਇਆ ਕਰਦੇ, ਛੱਡ ਦੇ, ਅੱਗੇ ਤੇ ਨਹੀਂ ਆਉਂਦੇ।
ਨਾ, ਮੈਂ ਨੂਣ ਲਾ ਕੇ ਲਿਆਉਣਾ, ਖਾ ਕੇ ਵਗ ਜੀਂ।
ਨਾ, ਨਾ, ਨਾ।
ਕਾਹਨੂੰ ਔਖਾ ਹੋਇਆ ਤੂੰ, ਤਾਂ ਕਿਉਂ ਔਖਾ ਹੋਇਆ?
ਚਾਚੇ ਨਾ, ਨਾ, ਨਾ ਭਾਈ, ਛੱਡ ਦੇ ਮੈਨੂੰ, ਛੱਡ ਦੇ।
ਤੈਨੂੰ ਢਾਂਗਾ ਦੇ ਦਾਂਗੇ ਜੀ। ਛੱਡਣ ਨਹੀਂ, ਨਹੀਂ, ਰਹਿ ਤੂੰ, ਨਾਲ ਰਾਖੀ ਰੱਖੀਂ। ਇੱਥੇ ਬੰਨ੍ਹ ਕੇ ਰੱਖਾਂਗੇ, ਮੈਂ ਤਾਏ ਨੂੰ, ਮਹਿੰਦਰ ਨੂੰ ਬਿਠਾ ਕੇ ਜਾਊਂ ਤੇਰੇ ਸਿਰਹਾਣੇ ਇੱਥੇ।
ਨਾ, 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 ਨਾ।
ਸਾਰੇ ਅਮਰੂਦ ਲੈ ਜਾਂਦੇ ਨੇ।
ਨਾ, ਨਾ, ਛੱਡ ਦੇ, ਛੱਡ ਦੇ, ਛੱਡ ਦੇ।
ਕੱਲੇ ਪੱਤੇ ਬਚੇ ਨੇ।
ਕਾਹਨੂੰ?
ਜਵਾਕਾਂ ਨੂੰ ਅਸੀਂ ਪੱਤੇ ਖਵਾਈਏ?
ਨਾ, ਨਾ।
ਅਮਰੂਦ ਸਾਰੇ ਖਾਏ ਹੋਏ, ਸੜੇ ਬੰਦੇ ਤੁਸੀਂ, ਬੋਰੀਆਂ ਤੋਂ ਕੀ ਲੈਣਾ?
ਉਹ ਚਾਚੇ ਨੇ ਮਰਵਾਤਾ ਯਾਰ।
ਚਾਚੇ ਗਿੰਦਰ ਨੇ?
ਹੋਰ।
ਉਹ ਤਾਂ ਆਪ ਤੇਰੇ ਵਰਗਾ।
ਉਹਨੂੰ ਲਿਆ ਫਿਰ ਤੇ ਉਹਨੂੰ ਚੜਾ ਕੇ।
ਕੋਈ ਨਾ, ਉਹਨੂੰ ਵੀ ਨੂਣ ਲਾ ਕੇ ਦੇਵਾਂਗੇ, ਕੋਈ ਨਾ, ਪਹਿਲਾਂ ਤੈਨੂੰ ਦੇ ਦਈਏ ਅਸੀਂ।
ਹਾਂ, ਮੈਨੂੰ ਛੱਡ ਦੇ ਫਿਰ। ਆ ਕੇ ਧਰਤਾ ਨੇ ਅਮਰੂਦ ਨੇ ਕੁਛ ਨਹੀਂ ਦਿੱਤਾ ਹੈਗਾ, ਬੱਗੇ ਛਿੱਤਰ ਪਵਾਤੇ ਨੇ ਉਹਨੇ ਮੇਰੇ। ਅੱਜ ਤੋਂ ਬਾਅਦ ਹੀ ਪੰਗੇ ਲੈਂਦੇ ਹੈਗੇ, ਇਹ ਨੂਣ ਨਾ ਖਵਾ ਤੇ।